ਪੰਜਾਬ 'ਚ ਦਿਲ ਦਹਿਲਾ ਦੇਣ ਵਾਲੀਆਂ ਦੋ ਵੱਡੀਆਂ ਵਾਰਦਾਤਾਂ।
ਤੇ ਮੇਰੇ ਦੋ ਮੁੰਡਿਆਂ ਨੂੰ, ਰਵਿੰਦਰ ਕੁਮਾਰ ਤੇ ਨਾਲ ਦੀਪਕ ਖੁੱਲਰ, ਉਹਨਾਂ ਫਾਇਰ ਮਾਰੇ ਨੇ ਜੀ। ਨਾਲ ਉਹਨਾਂ ਸੱਤ ਅੱਠ ਜਣੇ ਹੋਰ ਸੀ, ਮਾਰੇ ਨੇ ਟਰੈਕਟਰ ਤੇ। ਸਾਡੇ ਚੌਂਕ 'ਚ ਕੈਮਰੇ ਲੱਗੇ ਨੇ, ਕੈਮਰੇ ਚੈੱਕ ਕੀਤੇ ਜਾਣ, ਸਰਕਾਰੀ ਕੈਮਰੇ ਲੱਗੇ ਸੀ ਉੱਥੇ। ਵੱਟਰੋੜੇ ਮਾਰਨ, ਮੁੜ ਗੱਡੀ ਮਗਰ ਲਾ ਦਿੱਤੀ ਨੇ, ਟਰੈਕਟਰ ਲੈ ਕੇ ਨਿੰਦਰ ਲਾ ਤੇ ਮੁੜ ਕੇ ਫਾਇਰ ਮਾਰਨੇ ਸ਼ੁਰੂ ਕਰ ਦੇਣੇ ਕਰਨ ਦੇ।
ਕੱਢੀ ਦੁਸ਼ਮਣੀ, ਸਾਬਕਾ ਸਰਪੰਚ ਦੇ ਦੋ ਪੁੱਤਾਂ ਨੂੰ ਭਜਾ ਭਜਾ ਮਾਰੀਆਂ ਗੋਲੀਆਂ।
ਤੇ ਇਹ ਉਧਰ ਗੋਲੀ ਚੱਲੀ ਹੈ, ਇਹਨਾਂ ਬ- ਦੋ ਬੱਚਿਆਂ ਨੂੰ ਗੋਲੀ ਵੱਜੀ ਹੈ।
ਤਾਂ ਦੂਜੇ ਪਾਸੇ ਮੁੰਡਿਆਂ ਨੇ ਕਰ ਦਿੱਤਾ ਕਤਲ, ਬੇਰਹਿਮੀ ਨਾਲ ਕੁੱਟੇ ਪਰਿਵਾਰ ਦੇ ਨੌਜਵਾਨ।
ਉਹਨਾਂ ਨੇ ਠੰਡੇ ਮਾਰੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਡੰਡੇ ਵੀ, ਬੇਸਬਾਲ ਵੀ ਮਾਰੇ ਉਹਨਾਂ ਦੇ। ਫਿਰ ਉਹਨਾਂ ਨੇ ਚੱਕ ਕੇ ਉਹ ਮਿੱਟੀ ਦਾ ਕੂਜ਼ਾ ਲਾਸਟ ਟਾਈਮ ਜਾਂਦੇ ਹੋਏ ਸਿਰ 'ਚ ਉਹ ਮਾਰ ਗਏ। ਸਾਡੇ ਘਰਦਿਆਂ ਨੂੰ, ਮੇਰੇ ਪਾਪਾ ਦੇ ਵੀ ਉਹਨਾਂ ਨੇ ਉਹ ਮ- ਮਾਰਿਆ, ਮੇਰੇ ਮੰਮਾ ਨੂੰ ਵੀ ਮਾਰਿਆ, ਮੇਰੇ ਭਾਬੀ ਜੀ ਨੂੰ ਮਾਰਿਆ। ਬਾਅਦ 'ਚ ਮੇਰੇ ਭਤੀਜੇ ਨੂੰ ਉਲਟਾ ਉਹਨਾਂ ਨੇ ਮਾਰਿਆ ਠੰਡੇ ਤੇਜ਼ ਹਥਿਆਰ।
ਕ੍ਰਿਸ਼ ਦੇ ਕਿੰਨੀ ਕੁ ਸੱਟ ਲੱਗੀ ਹੈ?
ਕ੍ਰਿਸ਼ ਦੇ ਭਾਜੀ ਤੁਸੀਂ ਦੇਖ ਸਕਦੇ ਆ, ਕੰਨ ਉਹਨਾਂ ਨੇ ਕੰਨ ਲਾਹੁਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਇਹਦਾ ਸਿਰ ਬਚ ਰਿਹਾ ਸਰ, ਉਹਨਾਂ ਨੇ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਆਹ ਤਾਂ ਗਲਤੀ ਨਾਲ ਸਰ ਸਾਡੇ ਘਰ ਦੇ ਸਾਨੂੰ ਛੁਡਾ ਰਹੇ ਸੀ, ਇਹਦੇ ਇੱਥੇ ਲੱਗ ਕੇ ਲੰਘ ਗਿਆ ਅਤੇ ਇਹਦੀਆਂ ਲੱਤਾਂ 'ਤੇ ਰੋਡਾਂ ਮਾਰੀਆਂ ਉਹਨਾਂ ਨੇ, ਡੰਡੇ ਮਾਰੇ ਤੇਜ਼ ਹਥਿਆਰ ਨਾਲ।
ਜੀ ਹਾਂ, ਇੱਕ ਪਾਸੇ ਮਾਮੂਲੀ ਗੱਲ ਨੂੰ ਲੈ ਕੇ ਕੁਝ ਮੁੰਡਿਆਂ ਨੇ ਸ਼ਖਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਨਾਲ ਹੀ ਪਰਿਵਾਰ ਦੇ ਨੌਜਵਾਨਾਂ ਦੀ ਵੀ ਬਦਮਾਸ਼ਾਂ ਵੱਲੋਂ, ਮੁਲਜ਼ਮਾਂ ਵੱਲੋਂ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਜਦਕਿ ਦੂਜੇ ਪਾਸੇ ਸਾਬਕਾ ਸਰਪੰਚ ਦੇ ਦੋ ਪੁੱਤਾਂ ਤੇ ਗੋਲੀਆਂ ਚੱਲੀਆਂ ਨੇ, ਸ਼ਰੇਆਮ ਦੋਵਾਂ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਤੇ ਗੋਲੀਆਂ ਚਲਾਉਣ ਦੇ ਇਲਜ਼ਾਮ ਵੀ ਪਿੰਡ ਦੇ ਸਾਬਕਾ ਸਰਪੰਚ ਤੇ ਲੱਗੇ ਨੇ। ਗੱਲ ਪਹਿਲੀ ਵਾਰਦਾਤ ਦੀ ਕਰਦੇ ਹਾਂ ਜੋ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਮੁਹੱਲਾ ਸੈਣੀਆਂ 'ਚ ਮਾਮੂਲੀ ਗੱਲ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਇੱਕ ਸ਼ਖਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਪਰਿਵਾਰ ਦੇ ਦੋ ਨੌਜਵਾਨਾਂ ਨਾਲ ਵੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਨੂੰ ਲਹੂ ਲੁਹਾਨ ਕਰ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਆਖਰ ਝੜਪ ਕਿਉਂ ਹੋਈ, ਕਿਵੇਂ ਸ਼ਖਸ ਦਾ ਕਤਲ ਕੀਤਾ ਗਿਆ, ਇਹ ਤੁਸੀਂ ਪੀੜਤ ਇਹਨਾਂ ਨੌਜਵਾਨਾਂ ਦੇ ਮੂੰਹੋਂ ਹੀ ਸੁਣ ਲਓ।
ਕੁਛ ਵੀ ਨਹੀਂ, ਮੈਂ ਆਪਣੀ ਗਲੀ ਦੇ ਬਾਹਰ, ਆਪਣੀ ਗਲੀ ਤੋਂ ਬਾਹਰ ਨਿਕਲਿਆ, ਮੈਂ ਆਪਣੇ ਭਰਾ ਨੂੰ ਉੱਥੇ, ਛੋਟੇ ਭਤੀਜੇ ਨੂੰ ਉੱਥੇ ਦੇਖਿਆ ਖੜ੍ਹੇ। ਇਹਦੇ ਨਾਲ ਇੱਕ ਹੋਰ ਸਾਡੀ ਹੋਰ ਹੀ ਸਾਡੀ ਗਲੀ ਦਾ ਛੋਟਾ ਮੁੰਡਾ ਸੀ ਉੱਥੇ, ਠੀਕ ਆ। ਕੋਈ ਦੋ ਚ ਬੰਦੇ ਉਹਦੇ ਚਪੇੜਾਂ ਚਪੂੜਾਂ ਮਾਰਦੇ ਸੀ। ਆਪਾਂ ਉਹਨਾਂ ਨੂੰ ਛੁਡਾਉਣ ਗਏ, ਧੱਕੇਬਾਜ਼ੀ ਦੇ ਵਿੱਚ ਉਹਨਾਂ ਨੇ ਸਾਡੇ ਵੀ ਮਾਰੀਆਂ ਅਤੇ ਆਪਾਂ ਵੀ ਉਹਨਾਂ ਨੂੰ ਛੁਡਾ ਛੁਡੂ ਕੇ ਆਪਾਂ ਤਾਂ ਦੁਬਾਰਾ ਆਪਣੀ ਗਲੀ ਦੇ ਵਿੱਚ ਵਾਪਸ ਆ ਚੁੱਕੇ ਸੀ। ਉਹ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਤੇਜ਼ ਤਿਆਰ ਹਥਿਆਰ ਲੈ ਕੇ ਸਾਨੂੰ ਮਾਰਨ ਸਾਡੀ ਗਲੀ ਦੇ ਵਿੱਚ ਆ ਗਏ ਅਤੇ ਜੇ ਸਾਡੇ ਮੁਹੱਲੇ ਦੇ ਨੇ ਸਾਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਘਰ ਦੇ ਸੀ, ਮੇਰਾ ਵੱਡਾ ਭਰਾ ਆਇਆ, ਮੇਰੇ ਭਾਬੀ ਜੀ, ਮੇਰੇ ਮੰਮਾ, ਸਾਰੇ ਹੀ ਮੁਹੱਲਾ ਇਕੱਠਾ ਹੋ ਗਿਆ। ਉਹਨਾਂ ਨੇ ਉਲਟਾ ਮੇਰੇ ਮੈਨੂੰ ਅੱਧੇ ਭਾਬੀ ਉਹਨਾਂ ਨੇ ਮੈਨੂੰ ਫੜ ਲਿਆ ਅਤੇ ਕ੍ਰਿਸ਼ ਨੂੰ ਫੜਨ ਫੜਨ ਨੂੰ ਇਹਨਾਂ ਦੇ ਪਾਪਾ, ਮੇਰਾ ਵੱਡਾ ਭਰਾ ਰਜੀਵ ਸੈਣੀ, ਉਹ ਕੀ ਇਹਨੂੰ ਫੜਨ ਲੱਗੇ। ਉਸ ਤੋਂ ਬਾਅਦ ਇਹ ਇਹਨੂੰ ਥੋੜ੍ਹਾ ਜਿਹਾ ਘਰ ਦੇ ਅੰਦਰ ਦਿੱਤਾ ਅਤੇ ਉਹਨਾਂ ਨੂੰ ਵੀ ਧੱਕਾ ਮਾਰ ਕੇ, ਰਜੀਵ ਸੈਣੀ ਨੂੰ ਘਰ ਦੇ ਅੰਦਰ ਧੱਕਾ ਮਾਰ ਕੇ ਉਹਨਾਂ ਦੇ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਅਤੇ ਇੱਕ ਮਿੱਟੀ ਦਾ ਚੂਜ਼ਾ ਪਿਆ ਸੀ ਲਾਸਟ ਦੇ ਵਿੱਚ, ਉਹਨਾਂ ਨੇ ਸਿਰ 'ਚ ਚੱਕ ਕੇ ਉਹ ਮਾਰਤਾ ਉਹਨਾਂ ਦੇ।
ਤੇ ਹੱਥ ਕਿੰਨੇ ਜਾਣੇ ਸੀਗੇ ਉਹ ਜੀ?
ਉਹ ਸਰ ਚਾਰ ਜਣੇ ਜਿਹੜੇ ਸਾਨੂੰ ਪਤਾ ਪਛਾਤੇ ਆ ਅਤੇ ਇੱਕ ਉਹਨਾਂ ਦੇ ਪਾਪਾ ਪੰਜਵੇਂ ਅਤੇ ਨਾਲ ਸਾਨੂੰ ਅਣਪਛਾਤੇ ਵੀ ਦੋ ਤਿੰਨ ਜਣੇ ਹੋਰ ਸੀ।
ਟੋਟਲ ਕਿੰਨੇ ਜਾਣੇ ਸੀਗੇ ਉਹ?
ਟੋਟਲ ਸਰ ਇੱਦਾਂ ਦਾ ਯਾਦ ਨਹੀਂ ਸਰ, ਜਦੋਂ ਸਾਨੂੰ ਸਾਰਿਆਂ ਨੇ ਸਾਰਾ ਮੁਹੱਲਾ ਹੀ ਆਪਣਾ ਵਿੱਚ ਵਿੱਚ ਉਹਨਾਂ ਨੇ ਹਥਿਆਰ ਫੜੇ ਪਏ ਸੀ, ਸਾਨੂੰ ਇੰਨਾ ਨਹੀਂ ਪਤਾ ਕਿੰਨੇ ਜਣੇ ਆਏ ਉਹ।
ਸੱਤ ਅੱਠ ਜਾਣੇ ਜਾਂ ਕਿੱਦਾਂ? ਕੌਣ?
ਉਹਨਾਂ ਨੇ ਠੰਡੇ ਮਾਰੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਡੰਡੇ ਵੀ, ਬੇਸਬਾਲ ਵੀ ਮਾਰੇ ਉਹਨਾਂ ਦੇ। ਫਿਰ ਉਹਨਾਂ ਨੇ ਚੱਕ ਕੇ ਉਹ ਮਿੱਟੀ ਦਾ ਚੂਜ਼ਾ ਲਾਸਟ ਟਾਈਮ ਜਾਂਦੇ ਹੋਏ ਸਿਰ 'ਚ ਉਹ ਮਾਰ ਗਏ।
ਠੀਕ ਹੈ, ਤੇ ਉਹਨਾਂ ਦੀ ਡੈਥ ਹੋ ਗਈ ਫਿਰ?
ਹਾਂਜੀ ਸਰ।
ਤੇ ਡੈਥ ਕਦੋਂ ਹੋਈ ਫਿਰ ਉਹਨਾਂ ਦੀ?
ਸਰ ਉਹਨਾਂ ਦੀ ਡੈਥ ਰਾਤੀ ਸਰ ਕੁਛ ਪੌਣੇ ਦੋ ਕੁ ਵਜੇ ਦੇ ਕਰੀਬ। ਪਹਿਲਾਂ ਇੱਥੇ ਸਿਵਲ ਹੋਸਪਿਟਲ ਲਿਆਏ ਸੀ ਉਹਨਾਂ ਨੂੰ, ਇਹਨਾਂ ਨੇ ਪੰਦਰਾਂ ਮਿੰਟ ਬਾਅਦ ਹੀ ਰੈਫਰ ਕਰਤਾ ਉੱਥੇ ਲਵੀਸਾ ਹੋਸਪਿਟਲ।
ਜੀ। ਲਿਵਾਸਾ।
ਹਾਂ, ਲਿਵਾਸਾ ਹੋਸਪਿਟਲ।
ਠੀਕ। ਠੀਕ।
ਕਿ ਸਾਡੇ ਘਰਦਿਆਂ ਨੂੰ, ਮੇਰੇ ਪਾਪਾ ਦੇ ਵੀ ਉਹਨਾਂ ਨੇ ਉਹ ਮਾਰਿਆ, ਮੇਰੇ ਮੰਮਾ ਨੂੰ ਵੀ ਮਾਰਿਆ, ਮੇਰੇ ਭਾਬੀ ਜੀ ਨੂੰ ਮਾਰਿਆ, ਬਾਅਦ 'ਚ ਮੇਰੇ ਭਤੀਜੇ ਨੂੰ ਉਲਟਾ ਉਹਨਾਂ ਨੇ ਮਾਰਿਆ ਠੰਡੇ ਤੇਜ਼ ਹਥਿਆਰ।
ਕ੍ਰਿਸ਼ ਦੇ ਕਿੰਨੀ ਕੁ ਸੱਟ ਲੱਗੀ ਹੈ ਜੀ?
ਕ੍ਰਿਸ਼ ਦੇ ਭਾਜੀ ਤੁਸੀਂ ਦੇਖ ਸਕਦੇ ਆ, ਕੰਨ ਉਹਨਾਂ ਨੇ ਕੰਨ ਲਾਹੁਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਇਹਦਾ ਸਿਰ ਬਚ ਰਿਹਾ ਸਰ, ਉਹਨਾਂ ਨੇ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਆਹ ਤਾਂ ਗਲਤੀ ਨਾਲ ਸਰ ਸਾਡੇ ਘਰ ਦੇ ਸਾਨੂੰ ਛੁਡਾ ਰਹੇ ਸੀ, ਇਹਦੇ ਇੱਥੇ ਲੱਗ ਕੇ ਲੰਘ ਗਿਆ ਅਤੇ ਇਹਦੀਆਂ ਲੱਤਾਂ 'ਤੇ ਰੋਡਾਂ ਮਾਰੀਆਂ ਉਹਨਾਂ ਨੇ, ਡੰਡੇ ਮਾਰੇ ਤੇਜ਼ ਹਥਿਆਰ ਨਾਲ।
ਇਸ ਮਾਮਲੇ 'ਚ ਆਖਰ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਅੱਜ ਥੋੜ੍ਹੀ ਦੇਰ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਆ, ਜਿਹਦੇ ਵਿੱਚ ਅ, ਲੜਾਈ ਝਗੜੇ ਦਾ ਸੀਗਾ ਮਾਮਲਾ, ਤੇ ਹਸਪੀਟਲ ਆ ਕੇ ਮੈਂ ਦੇਖਿਆ ਤੇ ਇੱਥੇ ਦੋ ਇੰਜਰਡ ਪਏ ਨੇ ਲੜਕੇ, ਤੇ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਰਾਜੀਵ ਸੈਣੀ ਹੈ ਤੇ ਦੂਜਾ ਕ੍ਰਿਸ਼ ਆ। ਤੇ ਅਗਲੀ ਵੈਰੀਫਿਕੇਸ਼ਨ ਚੱਲ ਰਹੀ ਆ, ਕਾਰਵਾਈ ਕਰ ਰਹੇ ਆ। ਤੇ ਇਹਨਾਂ ਦੇ ਸੱਟਾਂ ਸੀਗੀਆਂ, ਇੱਕ ਨੂੰ ਰੈਫਰ ਕਰਤਾ ਇੱਥੋਂ ਤੇ ਦੂਜਾ ਇੱਥੇ ਹੀ ਆ।
ਸਰ, ਲੜਾਈ ਹੋਈ ਕਿਹੜੀ ਜਗ੍ਹਾ?
ਇਹ ਅ, ਅ, ਹੈਗਾ ਜੀ ਬਹਾਦਰਪੁਰ ਮਹੱਲਾ।
ਅੱਛਾ ਜੀ, ਮਤਲਬ ਕਿ ਕੋਈ ਰੰਜਿਸ਼ ਰੰਜਿਸ਼ ਸੀ ਕਿ ਕੀ ਆਪਸੀ?
ਅਜੇ ਪਤਾ ਲੱਗੂਗਾ ਜੀ, ਹੁਣ ਪੁੱਛਗਿੱਛ ਕਰਕੇ ਪਤਾ ਲੱਗੂਗਾ ਕੀ ਰੰਜਿਸ਼ ਸੀ ਇਹਨਾਂ ਦੀ।
ਫਿਰੋਜ਼ਪੁਰ 'ਚ ਵੀ ਇੱਕ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਸਾਬਕਾ ਸਰਪੰਚ ਵੱਲੋਂ ਪਿੰਡ ਦੇ ਸਾਬਕਾ ਸਰਪੰਚ ਦੇ ਪੁੱਤਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਦੋਵਾਂ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਮੁਲਜ਼ਮਾਂ ਵੱਲੋਂ ਨੌਜਵਾਨਾਂ ਤੇ ਭਜਾ ਭਜਾ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਲੱਗਣ ਕਾਰਨ ਦੋਵੇਂ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਤੇ ਮੇਰੇ ਦੋ ਮੁੰਡਿਆਂ ਨੂੰ ਰਵਿੰਦਰ ਕੁਮਾਰ ਦੇ ਨਾਲ ਦੀਪਕ ਖੁੱਲਰ, ਉਹਨਾਂ ਫਾਇਰ ਮਾਰੇ ਨੇ ਜੀ। ਨਾਲ ਉਹਨਾਂ ਸੱਤ ਅੱਠ ਜਣੇ ਹੋਰ ਸੀ। ਸਾਨੂੰ ਹੁਣ ਘੰਟਾ ਨਿਕਲਣੇ ਦਾ ਸਰਪੰਚ ਆ ਮੌਕੇ ਤੇ, ਤੇ ਇਹਨੇ ਆ ਕੇ ਸਾਨੂੰ ਗੱਡੀ 'ਚ ਪਾ ਕੇ ਲਿਆਂਦਾ ਇੱਥੇ।
ਇਹ ਕੀ ਕਾਰਨ ਕੀ ਹੈ, ਕਿੰਨੇ ਮਾਰੇ ਨੇ?
ਇਹ ਇਹ ਰਵਿੰਦਰ ਕੁਮਾਰ ਨਾਲ ਫਾਇਰ ਮਾਰੇ ਜੀ, ਨਾਲ ਦੀਪਕ ਖੁੱਲਰ।
ਕਿੰਨੇ ਫਾਇਰ ਹੋਏ ਨੇ?
ਤੇ ਚਾਰ ਪੰਜ ਫਾਇਰ ਮਾਰੇ ਜੀ, ਦੋ ਮੁੰਡੇ ਮੇਰੇ ਨੂੰ ਵੱਜ ਗਏ ਨੇ ਇੱਕ ਇੱਕ ਫਾਇਰ।
ਤੁਹਾਡੇ ਤੁਹਾਡੇ ਕੀ ਲੱਗਦੇ ਨੇ?
ਮੇਰੇ ਦੋਵੇਂ ਲੜਕੇ ਜੀ।
ਕਾਰਨ ਕੀ ਹੋ ਸਕਦਾ ਹੈ?
ਕਾਰਨ ਜੀ, ਅਸੀਂ ਤੂੜੀ ਖੇਤਰੋਂ ਆਪਦੇ ਲੈ- ਲੈ ਕੇ ਆਏ ਤੇ ਟਰਾਲੀ ਛੱਡਣ ਗਿਆ ਮੁੰਡਾ ਤੇ ਉੱਥੇ ਪਹਿਲਾਂ ਇਹ ਟੋੜੇ ਮਾਰ ਰਹੇ ਨੇ ਟਰੈਕਟਰ ਤੇ। ਸਾਡੇ ਚੌਂਕ 'ਚ ਕੈਮਰੇ ਲੱਗੇ ਨੇ, ਕੈਮਰੇ ਚੈੱਕ ਕੀਤੇ ਜਾਣ, ਸਰਕਾਰੀ ਕੈਮਰੇ ਲੱਗੇ ਸੀ ਉੱਥੇ। ਮੈਂ ਟੋੜੇ ਮਾਰਨ ਮੁੜ ਗੱਡੀ ਮਗਰ ਲਾ ਦਿੱਤੀ ਨੇ, ਟਰੈਕਟਰ ਲੈ ਕੇ ਨਿੰਦਰ ਲਾ ਤੇ ਮੁੜ ਕੇ ਫਾਇਰ ਮਾਰਨੇ ਸ਼ੁਰੂ ਕਰਦੇ ਨੇ ਘਰੇ ਆਣ ਕੇ।
ਤੁਹਾਡੀ ਪਹਿਲਾਂ ਵੀ ਕੋਈ ਝਗੜਾ ਹੈਗਾ ਸੀ?
ਪਹਿਲਾਂ ਸਾਡੀ ਦੁਸ਼ਮਣੀ ਇਹਨਾਂ ਨਾਲ ਚੱਲਦੀ, ਸਾਡੀ ਲੜਾਈ ਇਹਨਾਂ ਨਾਲ ਪਹਿਲਾਂ ਵੀ ਹੋਈ।
ਕਿੰਨਾ ਚਿਰ ਹੋ ਗਿਆ ਪਹਿਲਾਂ ਲੜਾਈ ਹੋਈ?
ਪਹਿਲਾਂ ਜੀ ਅਠਾਰਾਂ ਚ ਲੜਾਈ ਹੋਈ ਸਾਡੀ ਇਹਨਾਂ ਨਾਲ।
ਤੇ ਉਹ ਜੇ ਫੈਸਲੇ 'ਚ ਹੋਇਆ ਕਿ ਚੱਲ?
ਔਰ ਸਾਡਾ ਜੀ ਮੈਂ ਜ਼ਬਾਨ ਤੇ ਆ ਗਿਆ, ਸਾਡਾ ਉਹ ਨਿਬੜ ਗਿਆ ਸੋ ਸੈਸ਼ਨ ਕੋਰਟ ਤੋਂ।
ਅੱਜ ਕਿੰਨੇ ਜਣਿਆਂ ਨੇ ਹਮਲਾ ਕੀਤਾ?
ਇਹ ਅੱਠ ਅੱਠ ਸੱਤ ਅੱਠ ਸੱਤ ਸੱਤ ਅੱਠ ਜਣੇ ਗਏ ਜੀ।
ਜਾਣਕਾਰੀ ਮੁਤਾਬਕ ਦੋਵਾਂ ਧਿਰਾਂ ਵਿਚਾਲੇ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ ਤੇ ਇਸੇ ਰੰਜਿਸ਼ ਦੇ ਚੱਲਦੇ ਹੀ ਇਸ ਵਾਰਦਾਤ ਨੂੰ ਮੁਲਜ਼ਮਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ।
ਜੀ, ਮੈਂ ਮੌਜੂਦਾ ਸਰਪੰਚ ਆ ਪਿੰਡ ਬੇਟੂਗਦੀਨ ਦਾ ਤੇ ਇਹ ਉਧਰ ਗੋਲੀ ਚੱਲੀ ਹੈ, ਇਹਨਾਂ ਬ- ਦੋ ਬੱਚਿਆਂ ਨੂੰ ਗੋਲੀ ਵੱਜੀ ਹੈ। ਉਹ ਅਜੇ ਇਹਨਾਂ ਨੂੰ ਮੈਂ ਗਿਆ, ਇਹਨਾਂ ਨੂੰ ਘਰੋਂ ਕੱਢ ਕੇ ਲੈ ਕੇ ਆਇਆ। ਉਹ ਅੱਗੇ ਖੜੇ ਸੀ, ਉਹ ਘਰੋਂ ਕੱਢਣ ਨਹੀਂ ਦਿੰਦੇ ਸੀ।
ਕਿੰਨੇ ਕੁ ਜਣੇ ਹੈਗੇ ਸੀ?
ਉਹ ਹੈਗੇ ਨੇ ਅੱਠ ਦਸ ਜਣੇ ਸੀ।
ਤੇ ਗੋਲੀ ਕਿੱਥੇ ਕਿੱਥੇ ਵੱਜੀ ਹੈ ਤੇ ਕੌਣ ਨੇ ਬੰਦੇ?
ਇਹ- ਇਹ ਇਹ ਇੱਕ ਗੋਲੀ ਵੱਜੀ ਆ ਜੀ ਇਹਨਾਂ ਦੇ ਆਪਣੇ ਆਕਾਸ਼ ਹੁੰਦਾ ਮੁੰਡਾ, ਆਕਾਸ਼ ਹੈ ਛੋਟਾ, ਤੇ ਇਹ ਇਹਦੇ ਪੈਰ ਤੇ ਵੱਜੀ ਆ ਦੂਜੇ ਦੇ, ਅਜੇ ਕੁਮਾਰ ਦੇ।
ਦੋ ਦੋ ਜਣੇ ਜ਼ਖਮੀ ਨੇ?
ਦੋ ਜਣਿਆਂ ਦੇ।
ਇਹ ਕਿਹੜੇ ਪਿੰਡ ਦੀ ਘਟਨਾ ਹੈ?
ਇਹ ਬੇਟੂ ਕਦੀਮ ਦੀ ਆ ਜੀ।
ਤੇ ਕੋਈ ਪਹਿਲਾਂ ਵੀ ਇਹਨਾਂ ਦੀ ਰੰਜਿਸ਼ ਹੈਗੀ?
ਹਾਂਜੀ, ਪਹਿਲਾਂ ਵੀ ਪੁਰਾਣੀ ਰੰਜਿਸ਼ ਹੈ ਇਸੇ ਗੱਲ ਦੀ, ਉਦੋਂ ਵੀ ਇਹ ਕੰਮ ਹੋਏ ਸੀ।
ਅੱਜ ਕੁੱਲ ਕਿੰਨੇ ਜਣੇ ਜ਼ਖਮੀ ਨੇ?
ਅੱਜ ਦੋ ਜਣੇ ਆ ਜੀ।
ਤੇ ਤੁਸੀਂ ਹੁਣ ਇਹਨਾਂ ਨੂੰ ਮਮਦੋਟ ਸਿਵਲ ਹਸਪਤਾਲ 'ਚ ਕਿਵੇਂ ਲਿਆਏ?
ਅਸੀਂ ਪਿੰਡੋਂ ਗੱਡੀ ਤੇ ਲੈ ਕੇ ਆਏ ਆ ਜੀ।
ਇਸ ਵਾਰਦਾਤ ਨੂੰ ਲੈ ਕੇ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹੁਸ਼ਿਆਰਪੁਰ ਤੇ ਫਿਰੋਜ਼ਪੁਰ 'ਚ ਹੋਈਆਂ ਇਹਨਾਂ ਦੋਵਾਂ ਹੀ ਵਾਰਦਾਤਾਂ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹਨਾਂ ਹੋਈਆਂ ਵਾਰਦਾਤਾਂ ਨੂੰ ਲੈ ਕੇ ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਪੰਜਾਬ 'ਚ ਇਹ ਚੱਲ ਕੀ ਰਿਹਾ, ਕਿਉਂ ਲੋਕਾਂ 'ਚ ਕਾਨੂੰਨ ਦਾ ਖੌਫ ਖਤਮ ਹੋ ਰਿਹਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਤੇ ਹਰੀਸ਼ ਬਠਲਾ ਦੀ ਰਿਪੋਰਟ।